ਮੇਰਾ ਤੇ ਪਹਿਲਾ ਸਵਾਲ ਹੈ ਕਿ ਸਾਨੂੰ ਸ਼੍ਰੋਮਣੀ ਅਕਾਲੀ ਦਲ ਚਾਹੀਦਾ ਹੀ ਕਿਉਂ ਹੈ? ਤਖਤ ਸਾਹਿਬ ਵਿੱਚ ਆਪਾਂ ਪੁਰਾਣਾ ਪੜ੍ਹੀਏ ਤੇ ਮੇਰੇ ਵਰਗੇ ਆਮ ਸਿੱਖ ਨੂੰ ਵੀ ਤਖਤ ਸਾਹਿਬ ਵਿੱਚ ਜਾਣ ਦੀ ਇਜਾਜ਼ਤ ਨਹੀਂ ਸੀ। ਸਾਬਤ ਸੂਰਤ ਸਿੱਖ ਤੋਂ ਇਲਾਵਾ ਕਿਸੇ ਦੀ ਅਰਦਾਸ ਨਹੀਂ ਹੋ ਸਕਦੀ। ਮੈਨੂੰ ਦੱਸ ਦਿਓ, ਆਰਐਸਐਸ ਦੇ ਕਿਹੜੇ ਬੰਦੇ ਨੇ ਅੱਜ ਤੱਕ ਭਾਰਤ ਦੇ ਨਿਜ਼ਾਮ ਦੇ ਅੰਡਰ ਚੋਣਾਂ ਲੜੀਆਂ ਹੋਣ? ਮੈਂ ਤੇ ਚਾਰ ਪੰਜ ਚੀਜ਼ਾਂ ਨੂੰ ਬਹੁਤ ਮੁੱਖ ਤੌਰ ਤੇ ਦੇਖਦਾ: why, how, when, where and who will do it. ਮੇਰਾ ਤੇ ਪਹਿਲਾ ਸਵਾਲ ਹੈ ਕਿ ਸਾਨੂੰ ਸ਼੍ਰੋਮਣੀ ਅਕਾਲੀ ਦਲ ਚਾਹੀਦਾ ਹੀ ਕਿਉਂ ਹੈ? ਸਾਨੂੰ ਤੇ ਕਲੈਰਿਟੀ ਨਹੀਂ ਹੈ ਇਸ ਗੱਲ ਦੀ ਕਿ ਚਾਹੀਦਾ ਕਿਉਂ ਹੈ। ਜੇ ਤੇ ਸਾਨੂੰ ਚਾਹੀਦਾ ਹੈਗਾ ਪੋਲੀਟੀਕਲ ਪਾਰਟੀ ਵਜੋਂ ਭਾਰਤ ਦੇ ਨਿਜ਼ਾਮ ਅੰਦਰ ਰਹਿਣ ਦੀ, ਫਿਰ ਉਸ ਦਾ ਗੁਰਦੁਆਰਾ ਨਿਜ਼ਾਮ ਵਿੱਚ ਕੋਈ ਹੱਕ ਨਹੀਂ ਹੈ ਇੰਟਰਫੇਅਰ ਕਰਨ ਦਾ ਜਾਂ ਪਾਰਟਿਸਿਪੇਟ ਕਰਨ ਦਾ। ਜਿੰਨੇ ਭਾਰਤ ਦੇ ਨਿਜ਼ਾਮ ਦੇ ਅੰਦਰ ਪੋਲੀਟੀਕਲ ਏਰੇਨਾ ਵਿੱਚ ਚੋਣਾਂ ਵਿੱਚ ਜਾਣਾ ਹੈਗਾ, ਉਹਨਾਂ ਨੂੰ ਟੋਟਲੀ ਵੱਖਰੇ ਹੋ ਕੇ ਚੱਲਣਾ ਪਏਗਾ, ਜਿਵੇਂ ਸਿੱਖ ਲੀਗ ਚੱਲ ਰਹੀ ਸੀਗੀ। ਔਰ ਇਹ ਤੁਹਾਡੇ ਇਤਿਹਾਸ ਵਿੱਚ ਹੈ, ਮੈਂ ਕੋਈ ਆਪਣੇ ਵੱਲੋਂ ਗੱਲਾਂ ਨਹੀਂ ਸੁਣਾ ਰਿਹਾ। ਦੂਸਰੀ ਗੱਲ, ਉਹਨਾਂ ਦੀ ਐਸਜੀਪੀਸੀ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੋ ਸਕਦੀ। ਉਹਨਾਂ ਦੀ ਤਖਤ ਸਾਹਿਬ ਤਖਤ ਸਾਹਿਬ ਵਿੱਚ ਤੇ ਐਸਜੀਪੀਸੀ ਦੀ ਵੀ ਇਨਵੋਲਵਮੈਂਟ ਨਹੀਂ ਹੋ ਸਕਦੀ। ਤਖਤ ਸਾਹਿਬ ਵਿੱਚ ਆਪਾਂ ਪੁਰਾਣਾ ਪੜ੍ਹੀਏ ਤੇ ਮੇਰੇ ਵਰਗੇ ਆਮ ਸਿੱਖ ਨੂੰ ਵੀ ਤਖਤ ਸਾਹਿਬ ਵਿੱਚ ਜਾਣ ਦੀ ਇਜਾਜ਼ਤ ਨਹੀਂ ਸੀ। ਉੱਥੇ ਸਿਰਫ ਸਾਬਤ ਸੂਰਤ ਰਹਿਤਵਾਨ ਨਿਤਨੇਮੀ ਬੰਦੇ ਹੀ ਜਾ ਸਕਦੇ ਸਨ। ਔਰ ਇਹਦੀ ਇੱਕ ਛੋਟੀ ਜੀ ਜਿਹੜੀ ਤਰਤੀਬ ਵਜੋਂ ਇੱਕ ਰਹਿਤ ਮਰਿਆਦਾ ਵਿੱਚ ਅੰਕਿਤ ਹੈਗੀ, ਉਹ ਇਹ ਹੈਗੀ ਹੈ ਕਿ ਤਖਤ ਸਾਹਿਬਾਨ ਵਿੱਚ ਸਾਬਤ ਸੂਰਤ ਸਿੱਖ ਤੋਂ ਇਲਾਵਾ ਕਿਸੇ ਦੀ ਅਰਦਾਸ ਨਹੀਂ ਹੋ ਸਕਦੀ। ਉਹ ਉਸੇ ਦਾ ਪਰਛਾਵਾਂ ਹੈਗਾ ਜਿਸ ਨੂੰ ਇੱਕ ਮੋਡੂਲੇਟ ਰੂਪ 'ਚ ਉਹਨੂੰ ਦੱਸਿਆ ਗਿਆ। ਇਹ ਜਦੋਂ ਤੱਕ ਆਪਾਂ ਇਹ ਤਿੰਨ ਕਾਰਜ ਖੇਤਰ ਡਿਸਾਈਡ ਨਹੀਂ ਕਰਦੇ ਇਸ ਪ੍ਰੋਸੈਸ ਵਿੱਚ ਜਿਹੜਾ ਬ੍ਰੇਨਸਟਾਰਮਿੰਗ ਚੱਲ ਰਹੀ ਹੈ, ਉਦੋਂ ਤੱਕ ਆਪਾਂ ਇਹ ਜਿਹੜੇ ਤੁਸੀਂ ਰਿਸ਼ਤੇ ਦੀ ਗੱਲ ਕੀਤੀ ਹੈ ਜਾਂ ਨਿਜ਼ਾਮ ਦੀ ਗੱਲ, ਉਹ ਕਿਵੇਂ ਹੋ ਸਕਦੀ? ਹੁਣ ਤੁਸੀਂ ਕਹੋਗੇ ਕਰੰਟ ਏਰੇਨਾ ਵਿੱਚ ਕਿਵੇਂ ਚੱਲ ਸਕਦਾ ਹੈ? ਇਸ ਵੇਲੇ ਸਰਕਾਰ ਬੀਜੇਪੀ ਦੀ ਹੈ ਭਾਰਤ ਵਿੱਚ, ਤੇ ਬੀਜੇਪੀ ਨੂੰ ਜੋ ਪੋਲੀਟੀਕਲ ਵਿੰਗ ਵਜੋਂ ਉਭਾਰਿਆ ਗਿਆ, ਉਹ ਆਰਐਸਐਸ ਨੇ ਉਭਾਰਿਆ। ਮੈਨੂੰ ਦੱਸ ਦਿਓ, ਆਰਐਸਐਸ ਦੇ ਕਿਹੜੇ ਬੰਦੇ ਨੇ ਅੱਜ ਤੱਕ ਭਾਰਤ ਦੇ ਨਿਜ਼ਾਮ ਦੇ ਅੰਡਰ ਚੋਣਾਂ ਲੜੀਆਂ ਹੋਣ? ਕੋਈ ਨਹੀਂ ਹੈਗਾ। ਮੈਨੂੰ ਤੁਸੀਂ ਇਹ ਦੱਸ ਦਿਓ ਕਿ ਆਰਐਸਐਸ ਦੇ ਕਿਹੜੇ ਬੰਦਿਆਂ ਨੂੰ ਤੁਸੀਂ ਜਾਣਦੇ ਹੋ ਮੁਖੀ ਤੋਂ ਇਲਾਵਾ? ਹੋਰ ਮੈਂ ਬਹੁਤ ਕਲੀਅਰ ਹਾਂ ਅੱਜ ਦੀ ਡੇਟ ਵਿੱਚ ਕਿ ਆਰਐਸਐਸ ਨੇ ਗੁਰੂ ਸਾਹਿਬ ਦਾ ਸਿਸਟਮ ਕਾਪੀ ਕੀਤਾ ਹੋਇਆ ਹੈ। ਜਿਹੜੀ ਕੁਆਲਿਟੀ ਧਿਰ ਸੀ, ਜਿੰਨੇ ਕੁੰਡਾ ਰੱਖਣਾ ਸੀਗਾ, ਉਹ ਹਮੇਸ਼ਾ ਵੱਖਰੀ ਰਹਿਣੀ ਚਾਹੀਦੀ, ਉਹ ਵੱਖਰੀ ਹੈ। Today is everything is not well in B J P and R S S. ਇਸ ਕਰਕੇ ਦੋ ਢਾਈ ਸਾਲ ਹੋ ਗਏ ਨੇ, ਨਵਾਂ ਪ੍ਰਧਾਨ ਨਹੀਂ ਆਇਆ। ਉਹਨਾਂ ਵਿੱਚ ਵੀ ਕ੍ਰਾਈਸਿਸ ਹੈ, ਕਿਉਂਕਿ ਕਨਫਲਿਕਟ ਆਫ ਇੰਟਰਸਟ ਉੱਥੇ ਵੀ ਆ ਚੁੱਕਿਆ ਹੈ। ਜੇਪੀ ਨੱਡਾ ਪ੍ਰਧਾਨ ਵੀ ਹੈ ਤੇ ਮਿਨਿਸਟਰ ਵੀ ਹੈ। ਬਹੁਤ ਸਾਰੀ ਚੀਜ਼ਾਂ ਨੇ ਜਿੱਥੇ ਉਹ ਗਲਤੀ ਕਰ ਗਏ ਨੇ, ਜਿਸ ਕਰਕੇ ਉਹਨਾਂ ਦਾ ਵੀ ਕ੍ਰਾਈਸਿਸ ਬਣਿਆ ਹੋਇਆ ਹੈ। ਤੇ ਤਾਂ ਹੀ ਮੈਂ ਕਹਿ ਰਿਹਾ ਕਿ ਮੈਂ ਨਾ ਆਰਐਸਐਸ ਤੋਂ ਸਿੱਖਣਾ ਹੈ, ਨਾ ਮੈਂ ਕਿਸੇ ਹੋਰ ਇਸਲਾਮ ਜਗਤ ਤੋਂ ਜਾਂ ਵੈਸਟਰਨ ਮਾਡਲ ਤੋਂ ਸਿੱਖਣਾ। ਸਾਡੇ ਕੋਲ ਮਾਡਲਸ ਹੈਗੇ ਨੇ, ਸਾਨੂੰ ਸਿਰਫ ਪੜ੍ਹਨ ਦੀ ਲੋੜ ਹੈ।
ਇਸ ਤੋਂ ਬਾਅਦ ਜਿਹੜੀ ਗੱਲ ਇੰਪੋਰਟੈਂਟ ਹੈਗੀ ਹੈ, ਉਹ ਹੈਗੀ ਹੈ ਫੰਕਸ਼ਨ ਦੀ। ਹੁਣ ਸਾਡੀ ਪ੍ਰੋਬਲਮ ਅੱਜ ਦੀ ਇਹ ਹੈ ਕਿ ਅਸੀਂ ਟੌਪ ਟੂ ਬਾਟਮ ਅਪਰੋਚ ਲੈ ਰਹੇ ਹਾਂ। ਮੈਂ ਪ੍ਰਧਾਨ ਬਣਾਂਗਾ, ਮੈਂ ਆਪਣੇ ਅੰਦਰ ਦੋ ਬੰਦੇ ਲਾਵਾਂਗਾ, ਉਹ ਫਿਰ ਬੰਦੇ ਚੁਣੇਗਾ, ਉਹ ਆਪਣੇ ਹਿਸਾਬ ਦੇ ਨਾਲ ਬੰਦੇ ਚੁੱਕੇਗਾ। ਇਹ ਸਿਸਟਮ ਹੀ ਨਹੀਂ ਸੀਗਾ। ਨਾ ਇਹ ਸੰਘਰਸ਼ ਦਾ ਸਿਸਟਮ ਹੈ, ਨਾ ਇਹ ਮਾਰਕਸ ਦਾ ਸਿਸਟਮ ਹੈ, ਨਾ ਇਹ ਕਿਸੇ ਦਾ ਸਿਸਟਮ ਹੈ। ਸਿੱਖੀ ਵਿੱਚ ਗੁਰੂ ਸਾਹਿਬ ਤੋਂ ਸ਼ੁਰੂ ਤੋਂ ਜਿਹੜਾ ਸਿਸਟਮ ਰਿਹਾ, ਬਾਟਮ ਟੂ ਟੌਪ ਅਪਰੋਚ ਰਿਹਾ ਹੈ ਕਿ ਸੰਗਤ ਹੋਏਗੀ, ਸੰਗਤ ਵਿੱਚੋਂ ਇੱਕ ਬੰਦਾ ਮੁਖੀ ਹੋਏਗਾ, ਉਸ ਤੋਂ ਬਾਅਦ ਅੱਗੇ ਚੁਣੇ ਜਾਣਗੇ ਔਰ ਉਹੀ ਅੱਗੇ ਅੱਗੇ ਜਾ ਕੇ ਲੀਡਰਸ਼ਿਪ ਇਵੋਲਵ ਹੁੰਦੀ ਹੈ। ਔਰ ਇਹਦੇ ਵਿੱਚ ਵੀ ਜਿਹੜਾ ਮੇਨ ਸਿਸਟਮ ਹੈਗਾ ਤੁਹਾਡੀ ਡਿਸੀਜਨ ਮੇਕਿੰਗ ਦਾ, ਉਹ ਮਤਾ ਪਕਾਉਣਾ ਹੈਗਾ ਤੇ ਉਹ ਗੁਰਮਤਾ ਹੈਗਾ। ਉਹਨੇ ਇੱਕ ਪੰਕਤੀ ਬੋਲੀ ਗਈ ਕਿ ਪੰਥ ਕੀ ਜੋ ਰਹੇਗਾ ਨਾ ਬਾਤ ਤੋ ਗ੍ਰੰਥ ਕੌਣ ਮਾਨੋਗੇ। ਆਪਾਂ ਇਸ ਪੰਕਤੀ ਨੂੰ ਵੀ ਨਾ ਬਹੁਤ ਮਿਸਯੂਜ਼ ਕਰ ਰਹੇ ਹਾਂ। ਇਹ ਪੰਕਤੀ ਉਦੋਂ ਬੋਲੇ ਬੋਲੀ ਗਈ ਸੀ ਜਦੋਂ ਵੱਡੋ ਵੱਡਾ ਘੱਲੂਘਾਰਾ ਹੋਇਆ ਸੀਗਾ, ਤੇ ਅਜੇ ਉਹ ਵੱਡੂ ਘੱਲੂਘਾਰੇ ਵਾਲੀ ਨੌਬਤ ਨਹੀਂ ਆਈ ਹੈ ਸਾਡੀ। ਤੇ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਆਪਾਂ ਕਿਹੜੇ ਰੈਫਰੈਂਸਸ ਕਿੱਥੇ ਯੂਜ਼ ਕਰਨੇ ਨੇ, ਕਿਉਂਕਿ ਅਜੇ ਤੇ ਅਸੀਂ ਬਹੁਤ ਸੁਖਾਵੇ ਰਹਿ ਰਹੇ ਹਾਂ।